ਪੰਜਾਬ ਦੇ ਮੁੱਖ ਮੰਤਰੀ ਨੇ ਖੁਦ ਆਪ ਚੈਲੰਜ ਕਰਿਆ, ਆ ਬੈਲ ਮੁਝੇ ਮਾਰ ਵਾਲੀ ਕਹਾਵਤ, ਕਿ ਮੈਨੂੰ ਅਕਾਲ ਤਖਤ ਤੇ ਸੱਦੋ, ਮੈਂ ਤੁਹਾਡੇ ਪਰਦੇ ਫਰੋਲ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਮੁੱਖ ਮੰਤਰੀ ਸਾਹਿਬ, ਇਹ ਹੰਕਾਰ ਹੈ ਤੇਰਾ। ਪਤਾ ਨਹੀਂ ਇੱਥੇ ਕਿੰਨੇ ਕੁ ਮੁੱਖ ਮੰਤਰੀ ਆ ਗਏ, ਕਿੰਨੇ ਕੁ ਆਉਣੇ ਨੇ, ਕਿੰਨੇ ਕੁ ਆ ਕੇ ਤੁਰ ਗਏ। ਅਕਾਲ ਤਖਤ ਨਾਲ ਤੂੰ ਮੱਥਾ ਲਾ ਰਿਹਾ ਹੈ। ਸਾਨੂੰ ਬੜੀ ਸ਼ਰਮ ਆਉਂਦੀ ਆ ਉਹਨਾਂ ਗਿਆਨੀ ਕਹਾਉਣ ਵਾਲਿਆਂ ਤੇ, ਵਿਦਵਾਨਾਂ ਤੇ, ਜਿਹੜੇ ਤੇਰਾ ਪੱਖ ਲੈ ਰਹੇ ਆ। ਤੇ ਤੂੰ 328 ਸਰੂਪਾਂ ਤੇ ਰਾਜਨੀਤੀ ਕਰਦਾ ਹੈ। ਇਹੀ ਭਾਈ ਬਡਾਲੇ ਨੂੰ 2 ਸਾਲ ਪਹਿਲਾਂ ਤਾਂ ਕੁੱਟਿਆ ਸੀ, ਡੰਡੇ ਮਾਰੇ ਸੀ, ਉਦੋਂ ਕਿਉਂ ਨਾ ਪਰਚਾ ਦਰਜ ਕਰਿਆ? ਕਿਉਂਕਿ ਉਦੋਂ ਵੋਟਾਂ ਨਹੀਂ ਸੀ ਨੇੜੇ। ਜੇ ਤੈਨੂੰ ਇੰਨਾ ਗੁਰੂ ਗ੍ਰੰਥ ਸਾਹਿਬ ਦਾ ਦਰਦ ਹੈ ਤਾਂ ਭਾਈ ਗੁਰਜੀਤ ਸਿੰਘ ਸਮਾਣੇ ਟਾਵਰ ਤੇ 2 ਸਾਲਾਂ ਤੋਂ ਬੈਠਾ ਹੈ, ਕਾਨੂੰਨ ਕਿਉਂ ਨਹੀਂ ਬਣਾਉਂਦਾ ਤੂੰ? ਜੇ ਭਾਈ ਗੁਰਜੀਤ ਸਿੰਘ ਦੀ ਮੌਤ ਹੋ ਗਈ, ਸਮਾਣੇ ਜਿਹੜਾ ਬੈਠਾ ਜ਼ਿੰਮੇਵਾਰ ਤੂੰ ਹੋਵੇਂਗਾ। ਜੇ ਤੈਨੂੰ ਇੰਨਾ ਦਰਦ ਹੈ, ਜਦੋਂ ਤੇਰੀ ਸਰਕਾਰ ਬਣੀ ਆ, ਤੂੰ ਕਹਿੰਦਾ ਸੀ 24 ਘੰਟਿਆਂ 'ਚ ਇਨਸਾਫ ਦੇਵਾਂਗੇ, ਨਾਲੇ ਤੇਰਾ ਲਾਲਾ ਕਹਿੰਦਾ ਸੀ, ਕਿਉਂ ਨਹੀਂ ਦਿੱਤਾ ਹੁਣ ਤੱਕ ਇਨਸਾਫ? ਹੁਣ ਤੂੰ ਗੰਦੀ ਡਰਟੀ ਪੋਲਿਟਿਕਸ ਕਰ ਰਿਹਾ ਹੈ। 328 ਸਰੂਪਾਂ ਦੀ ਕੋਈ ਬੇਅਦਬੀ ਨਹੀਂ ਹੋਈ, ਘਪਲਾ ਹੋਇਆ। ਤੇ ਘਪਲੇ ਦੇ ਵਿੱਚ 16 ਬੰਦੇ ਆਏ, ਉਹ ਕੱਢਤੇ। ਉਹਨਾਂ 16 ਬੰਦਿਆਂ ਦੇ ਵਿੱਚੋਂ ਤੈਂ ਇੱਕ ਬੰਦਾ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ। ਕਿਉਂ ਲਾਇਆ ਤੂੰ? ਉਹ ਜੇ ਉਹ ਮਾੜਾ ਸੀ, ਕਿਉਂ ਲਾਇਆ? You are doing dirty politics. ਬਾਕੀ ਤੇਰੀ ਵੀਡੀਓ ਆਈ ਹੈ ਜਿਹਦੇ ਵਿੱਚ ਤੂੰ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਅੱਗੇ ਸ਼ਰਾਬ ਦੇ ਛਿੱਟੇ ਮਾਰਦਾ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਤੇ ਸ਼ਰਾਬ ਦੇ ਛਿੱਟੇ ਮਾਰਦਾ ਹੈ, ਪਿਸ਼ਾਬ ਕਰਨ ਦਾ ਯਤਨ ਕਰਦਾ ਹੈ। ਯਾਦ ਰੱਖੀਂ, ਸੰਤ ਭਿੰਡਰਾਂ ਵਾਲਿਆਂ ਦੇ ਨਾਲ ਪੰਗਾ ਇੰਦਰਾ ਗਾਂਧੀ ਨੇ ਲਿਆ ਸੀ, ਹੱਡੀ ਵੀ ਨਹੀਂ ਲੱਭੀ ਰਾਜੀਵ ਦੀ। ਕੀ ਹੋਇਆ ਰਾਜੀਵ ਗਾਂਧੀ ਦਾ? ਤੂੰ ਕਹਿਣਾ ਮੈਂ ਹਿਸਾਬ ਲੈਣਾ ਹੈ, ਪਹਿਲਾਂ ਤੂੰ ਹਿਸਾਬ ਦੇ। ਜਦੋਂ ਤੂੰ ਮੁੱਖ ਮੰਤਰੀ ਬਣਿਆ, ਅਸੀਂ ਤੇ ਆਪਾਂ ਇਕੱਠੇ ਪੜ੍ਹੇ ਹੋਏ ਆ ਇੱਕੋ ਟੀਚਰਾਂ ਕੋਲੇ, ਨਾਨਕਸਰ ਚੀਮਾ, ਨੈਣੂ ਰਾਮ ਕੇਵਲ ਕ੍ਰਿਸ਼ਨ ਜੀ ਕੋਲੇ। ਸਾਨੂੰ ਬੜੀ ਖੁਸ਼ੀ ਹੋਈ ਵੀ ਸਾਡਾ ਭਰਾ ਸੀਐਮ ਬਣ ਗਿਆ, ਲੇਕਿਨ ਹੁਣ ਸਾਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਨੂੰ। ਜਿਹੜੀਆਂ ਗੱਲਾਂ ਤੈਂ ਕੀਤੀਆਂ, ਤੂੰ ਪੂਰੀਆਂ ਉਤਰਿਆ? ਕਿਸੇ ਗੱਲ ਤੇ ਨਹੀਂ ਪੂਰਾ ਉਤਰਿਆ। ਬਾਦਲਾਂ ਕੈਪਟਨਾਂ ਨੂੰ ਕਹਿੰਦਾ ਸੀ ਤੂੰ ਸਿਕਿਉਰਿਟੀ ਲਈ ਫਿਰਦੇ ਨੇ, ਤੂੰ ਦੁੱਗਣੀ ਲਈ ਫਿਰਦਾ ਉਹਨਾਂ ਤੋਂ। ਕੀ ਫਰਕ ਹੈ ਤੇਰੇ ਤੇ ਉਹਨਾਂ 'ਚ ਓਏ? ਦੂਜੀ ਗੱਲ, 2 ਲੱਖ ਕਰੋੜ ਦਾ ਕਰਜ਼ਾ ਸੀ, 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਪਹਿਲਾਂ ਤੂੰ ਦੇ ਹਿਸਾਬ। ਮਾਈਆਂ ਨੂੰ ਹਜ਼ਾਰ ਹਜ਼ਾਰ ਕਹਿੰਦਾ ਸੀ, 48 48 ਹਜ਼ਾਰ ਹੋ ਗਿਆ, ਤਾਂ 1 ਰੁਪਈਆ ਨਹੀਂ ਦਿੱਤਾ। 24 ਘੰਟੇ ਝੂਠ ਤੂਫਾਨ। ਤੂੰ ਅਕਾਲ ਤਖਤ ਨਾਲ ਮੱਥਾ ਲਾਉਣ ਜਾ ਰਿਹਾ ਹੈ। ਜਦੋਂ ਗਿੱਦੜ ਦੀ ਮੌਤ ਆਉਂਦੀ ਆ, ਪਿੰਡ ਵੱਲ ਭੱਜਦਾ ਹੈ। ਜਦੋਂ ਕਿਸੇ ਲੀਡਰ ਦੀ ਮੌਤ ਆਉਂਦੀ ਆ, ਅਕਾਲ ਤਖਤ ਨਾਲ ਮੱਥਾ ਲਾਉਂਦਾ ਉਹ।
ਯਾਦ ਰੱਖੀਂ, ਜੇ ਇਹ ਵੀਡੀਓ ਤੇਰੀ ਸਹੀ ਪਾਈ ਗਈ, ਅਸੀਂ ਜਥੇਦਾਰਾਂ ਨੂੰ ਕਹਾਂਗੇ ਤੇਰੇ ਤੇ ਸਖਤ ਕਾਰਵਾਈ ਕਰਨ। ਸਿੱਖ ਧਰਮ ਦੇ ਵਿੱਚੋਂ ਇਸ ਬੰਦੇ ਨੂੰ ਕੱਢੋ, ਇਹਦਾ ਬਾਈਕਾਟ ਕਰੋ। ਸੰਤ ਜਰਨੈਲ ਸਿੰਘ ਦੀ ਫੋਟੋ ਦੀ ਬੇਅਦਬੀ ਅਤੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੀਆਂ ਬੇਅਦਬੀਆਂ ਕੋਈ ਸਿੱਖ ਬਰਦਾਸ਼ਤ ਨਹੀਂ ਕਰ ਸਕਦਾ। ਲੱਖ ਦੀ ਲਾਹਨਤ ਹੈ ਜਿਹੜੇ ਬੰਦੇ ਨੂੰ ਸਹੀ ਕਹਿ ਰਹੇ ਹੈ। ਪਹਿਲਾਂ ਆਪਣਾ
ਖਾਲਸਾ ਜੀ, ਇੱਕ ਪਾਸੇ ਤੁਹਾਡੇ ਗੁਰਸਿੱਖ ਹੈ, ਤੁਹਾਡਾ ਪੰਥ ਹੈ, ਤੁਹਾਡੀ ਕੌਮ ਹੈ, ਤੇ ਦੂਜੇ ਪਾਸੇ ਨਾਸਤਿਕ ਮਨਮੁਖ ਉਹ ਲੋਕ ਜਿਹੜੇ ਦਿੱਲੀ ਦੇ ਇਸ਼ਾਰੇ ਤੇ ਪਾਵਰ ਪਿੱਛੇ, ਤਾਕਤ ਪਿੱਛੇ, ਸੱਤਾ ਪਿੱਛੇ ਕੌਮ ਦੀਆਂ ਸੰਸਥਾਵਾਂ ਨੂੰ, ਕੌਮ ਦੀਆਂ ਭਾਵਨਾਵਾਂ ਨੂੰ, ਕੌਮ ਨੂੰ ਖਿਲਵਾੜ ਕਰਦੇ ਨੇ। ਤੇ ਮੈਂ ਸਮਝਦਾ 7 ਤੋਂ ਲੈ ਕੇ 17 ਤੱਕ ਪੰਜਾਬ ਦੀ ਤਰੱਕੀ ਵਿਕਾਸ ਹੋ ਰਿਹਾ ਸੀ। ਇਹਨਾਂ ਨੇ ਅਫਵਾਹਾਂ ਉਡਾ ਕੇ 17 ਤੋਂ ਲੈ ਕੇ 27 ਤੱਕ ਕੀ ਨਿਕਲਿਆ? ਕੋਈ ਕਾਰਵਾਈ ਤਾਂ ਕਰਨ। ਪਹਿਲਾਂ ਵਾਲੇ ਕੇਸਾਂ 'ਚ ਕਾਰਵਾਈ ਕਰਤੀ ਨਹੀਂ। ਸਮਾਂ ਦੀ ਇੱਥੇ ਡੈਮਾਂ ਦੇ ਅਧਿਕਾਰ ਖੋਹ ਲਏ, ਇੱਥੇ ਯੂਨੀਵਰਸਿਟੀਆਂ ਅਧਿਕਾਰ ਖੋਹ ਲਏ, ਇੱਥੇ ਬੀਐਸਐਫ ਦਾ ਘੇਰਾ ਵਧਾਤਾ, ਪਟਨਾ ਸਾਹਿਬ, ਹਰਿਆਣਾ, ਦਿੱਲੀ ਕਮੇਟੀ ਇਹ ਸਭ ਖੋਹ ਲਈ, ਤੁਹਾਡੇ ਨੌਜਵਾਨਾਂ ਤੇ ਐਨਐਸਏ ਲਾਤਾ, ਤੁਹਾਡੀ ਮਾਲਵਾ ਨਹਿਰ ਨਹੀਂ ਬਣੀ, ਤੁਹਾਡੇ 16 ਮੈਡੀਕਲ ਕਾਲਜ ਨਹੀਂ ਬਣੇ, ਤੁਹਾਨੂੰ 1000 ਰੁਪਇਆ ਨਹੀਂ ਮਿਲਿਆ। ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ ਜਦੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਦੋਂ ਕੌਮ ਮੁੜ ਪਈ ਨਾ, ਪੰਥ ਮੁੜ ਪਿਆ, ਪੰਜਾਬ ਮੁੜ ਪਿਆ, ਵੀ ਪੰਥ ਦੀ ਜਮਾਤ ਅਕਾਲੀ ਦਲ ਬਿਨਾਂ ਸਾਡਾ ਗੁਜ਼ਾਰਾ ਨਹੀਂ। ਤਾਂ ਭਰਾਵੋ, ਜਿਹੜਾ ਮਨੀਸ਼ ਸਿਸੋਦੀਆ ਨੇ ਕਿਹਾ, ਸਾਮ, ਦੰਡ, ਝੂਠ, ਸੱਚ, ਜੋ ਕੁਝ ਬੋਲਿਆ ਜਾਂਦਾ ਬੋਲੋ ਤੇ 27 ਚ ਸਰਕਾਰ ਬਣਾਉਣੀ ਹੈ, ਦਾਮ, ਝੂਠ, ਸੱਚ ਸਾਰਾ ਕੁਝ ਕਹਿ ਕੇ ਅੱਜ ਉਹ ਗੱਲਾਂ ਤੇ ਆ ਗਏ। ਇਹ FIR ਤਾਂ ਇੱਕ ਬਹਾਨਾ, ਖਾਲਸਾ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ ਨਿਸ਼ਾਨਾ, ਕਿਉਂਕਿ ਭਰਾਵੋ ਇਹਨਾਂ ਨੇ ਜਾਣ ਬੁੱਝ ਕੇ ਜੇ FIR ਸਾਨੂੰ ਕੀ 16 ਸਾਡੇ ਵੱਲੋਂ ਕੱਢੇ ਹੋਏ ਆ, ਉਹਨਾਂ ਨੂੰ ਫਾਹੇ ਲਾ ਦਿਓ। ਫਿਰ ਅੱਜ ਪੰਜਾਬ ਸਰਕਾਰ ਕਿਉਂ ਕਹਿ ਰਹੀ ਹੈ ਸ਼੍ਰੋਮਣੀ ਕਮੇਟੀ ਸਹਿਯੋਗ ਕਰੇ?
ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ ਬਿਆਨ ਕਿ ਅਕਾਲ ਤਖਤ ਸਾਹਿਬ ਤੋਂ ਮੇਰੀ ਸੁਣਵਾਈ ਲਾਈਵ ਹੋਵੇ ਦੇ ਸੰਬੰਧ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਇਹ ਕੋਈ ਸਟੇਜ ਸ਼ੋਅ ਨਹੀਂ ਹੈ ਤੇ ਨਾ ਇਸ ਤਰ੍ਹਾਂ ਦਾ ਕੋਈ ਹੋਰ ਲਾਈਵ ਕੰਸਰਟ ਹੈ ਜਿਸ ਵਿੱਚ ਮਰਜ਼ੀ ਸਾਡੀ ਚੱਲੇਗੀ। ਤੁਸੀਂ ਇੱਕ ਨਿਮਾਣੇ ਸਿੱਖ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿੱਚ ਪੇਸ਼ ਹੋਵੋ ਔਰ ਅੱਗੋਂ ਜਿਸ ਤਰ੍ਹਾਂ ਸਿੰਘ ਸਾਹਿਬ ਚਾਹਣ ਉਸ ਤਰ੍ਹਾਂ ਉਹ ਤੁਹਾਡੀ ਸੁਣਵਾਈ ਕਰਨ, ਲਾਈਵ ਕਰਨ, ਨਾ ਕਰਨ, ਇਹ ਉਹਨਾਂ ਤੇ ਡਿਪੈਂਡ ਕਰਦਾ ਹੈ। ਦੂਸਰਾ, ਜਿਹੜਾ ਤੁਹਾਡੇ ਬਾਰੇ ਸ਼ਰਾਬ ਦਾ ਸੇਵਨ ਕਰਨ ਬਾਰੇ ਬਾਰ-ਬਾਰ ਲੋਕ ਬੋਲ ਰਹੇ ਨੇ, ਅਸੀਂ ਉਹਨਾਂ ਨੂੰ ਵੀ ਕਵਾਂਗੇ ਕਿ ਬਿਨਾਂ ਜਾਣੇ ਨਾ ਬੋਲੋ। ਬਲਕਿ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਕਹਿਣਾ ਚਾਹਾਂਗੇ ਬੜੀ ਸੁਹਿਰਦਤਾ ਨਾਲ ਕਿ ਤੁਸੀਂ ਆਪਣਾ ਇੱਕ ਡੋਪ ਟੈਸਟ ਨਾਲ ਲੈ ਜਾਓ ਤਾਂ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਸਕੇ ਕਿ ਜਿਹੜੇ ਲੋਕ ਤੁਹਾਡੇ ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ ਉਹ ਬੇਬੁਨਿਆਦ ਨੇ। ਇਹਦੇ ਨਾਲ ਹੀ ਮਾਨਯੋਗ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਅਜੋਕੇ ਮਾਹੌਲ ਵਿੱਚ ਆਪ ਜੀ ਦੀ ਸ਼ਬਦਾਵਲੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਪ੍ਰਤੀ ਜਾਂ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਪ੍ਰਤੀ ਜਿਹੜੀ ਹੈ, ਉਹ ਵਿਤੰਡਾਵਾਦ ਵਾਲੀ ਲੱਗ ਰਹੀ ਹੈ। ਇਸ ਕਰਕੇ ਆਪਣੀ ਸ਼ਬਦਾਵਲੀ ਨੂੰ ਠੀਕ ਕਰੋ। ਕਿਤੇ ਐਸਾ ਨਾ ਹੋਵੇ ਕਿ ਲੋਕ, ਸੰਗਤਾਂ ਆਪ ਜੀ ਦੇ ਖਿਲਾਫ ਵੀ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲਣ ਲੱਗ ਪੈਣ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਮਾਨਯੋਗ ਸੂਬੇ ਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਔਰ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਵੀ ਕਿ ਬੜੇ ਪਿਆਰ ਸਤਿਕਾਰ ਨਾਲ, ਹਾਂ, ਅਗਰ ਕੋਈ ਵਿਰੋਧ ਹੋਵੇ ਤੇ ਉਸ ਨੂੰ ਅੱਛੇ ਸ਼ਬਦਾਂ ਵਿੱਚ ਜਤਾਇਆ ਜਾ ਸਕਦਾ ਹੈ। ਇਹ ਮੇਰੀ ਰਾਏ ਹੈ, ਬਾਕੀ ਤੁਹਾਡੀ ਮਰਜ਼ੀ ਹੈ, ਜਿਸ ਤਰ੍ਹਾਂ ਵੀ ਤੁਸੀਂ ਮਰਜ਼ੀ ਕਰ ਸਕਦੇ ਹੋ।